ਵਾਲਾਂ ਦੀ ਸਮੱਸਿਆ ਬਹੁਤ ਸਾਰੇ ਲੋਕਾਂ ਨੂੰ ਆ, ਵਾਲ ਬਹੁਤ ਝੜਦੇ ਨੇ, ਸਿੱਕਰੀ ਆ ਵਾਲਾਂ ਦੇ ਵਿੱਚ, ਵਾਲ ਪਤਲੇ ਹੋ ਜਾਂਦੇ ਆ। ਅੱਜ ਉਹਦਾ ਸੋਲਿਊਸ਼ਨ ਲੈ ਕੇ ਆਏ ਆ।
ਇਹਦਾ ਨਾਮ ਹੈਗਾ ਜੀ ਆਪਣਾ ਆਦੀਨਾਥ ਹੇਅਰ ਆਇਲ। ਇਹ ਦੇਖੋ, ਇਹਦੇ ਵਿੱਚ ਜੜੀ ਬੂਟੀਆਂ ਨੇ ਜੀ, ਇਹ ਤਕਰੀਬਨ 17-18 ਜੜੀ ਬੂਟੀਆਂ ਨੇ। ਪਰ ਇਹ ਮੈਂ ਅੱਜ ਨੁਸਖਾ ਦੱਸੂਗਾ, ਇਹ ਲੋਕ ਘਰੇ ਵੀ ਬਣਾ ਸਕਦੇ ਨੇ, ਲੋਕਾਂ ਨੂੰ ਪਤਾ ਲੱਗੇ। ਸਭ ਤੋਂ ਪਹਿਲਾਂ ਇਹ 'ਚ ਪਾਉਣਾ ਸੀ ਜਿਹੜਾ ਸੁੱਚਾ ਤਿਲ ਦਾ ਤੇਲ ਆ। ਹੁਣ ਇਹ ਸੁੱਚਾ ਤਿਲ ਦਾ ਤੇਲ ਤੁਸੀਂ ਲਾ ਲਓ ਸਾਹਿਬ ਵੀ 250 ਗ੍ਰਾਮ 990 ਰੁਪਏ ਦਾ। ਇਹ ਅੱਡ ਚੀਜ਼ ਆ। ਇਹ ਇੱਥੇ ਜਦੋਂ ਆਓਗੇ ਤੁਹਾਨੂੰ ਮਿਲੂਗੀ ਸ਼ੀਸ਼ੀ ਇੱਦਾਂ ਹੀ। ਇਹ ਤੇਲ ਅਸੀਂ ਇਹਦੇ 'ਚ ਪਾ ਦਿੱਤਾ। ਇਹ ਸਾਰਾ ਜੜੀ ਬੂਟੀਆਂ ਨੇ ਸੋਖ ਲੈਣਾ ਜੀ। ਇਹਨੇ ਨਾ ਜੀ ਕੋਈ ਜੜੀ ਬੂਟੀ ਨੂੰ ਹੁਣ ਆਪਾਂ ਨਾ ਸੇਕ ਲਾਉਣਾ, ਨਾ ਤੇਲ, ਨਾ ਆਪਾਂ ਨੇ ਕੋਈ ਅੱਗ ਮਚਾਉਣੀ ਹੈ ਇਹਦੇ ਤੇ, ਕੁਛ ਨਹੀਂ ਕਰਨਾ। ਕੁਮਕੁਮ ਦਾ ਤੇਲ, ਇਹਨੂੰ ਕੇਸਰ ਦਾ ਤੇਲ ਕਹਿੰਦੇ ਆ। ਇਹ ਜੇ ਤੁਸੀਂ ਮਾਰਕੀਟ 'ਚ ਲੈਣ ਜਾਓਗੇ ਇਹ ਵੀ 700-800 ਤੋਂ ਘੱਟ ਨਹੀਂ ਮਿਲਦਾ। ਇਹ 15 ml ਤੇਲ ਆ। ਇਹ ਚੀਜ਼ ਨਾ ਕੋਈ ਦੱਸੂਗਾ ਨਾ ਦਿਖਾਊਗਾ। ਹੁਣ ਇਹਦੇ ਵਿੱਚ ਪੈਣਾ ਇੱਕ ਜਜੋਬਾ ਆਇਲ, ਇੱਕ ਪੈਣਾ ਇਹਦੇ ਵਿੱਚ ਜਜੋਬਾ ਆਇਲ, ਇੱਕ ਪੈਣਾ ਇਹ 'ਚ ਭਰਿੰਗਰਾਜ ਦਾ ਤੇਲ, ਇੱਕ ਪੈਣਾ ਆਂਵਲੇ ਦਾ ਤੇਲ। 30-30 ml ਉਹ ਪਾ ਦੇਣਾ ਇਹਦੇ ਵਿੱਚ।
ਅੱਛਾ।
ਅਸੀਂ ਮੇਥੀ ਦਾਣਾ ਨਹੀਂ ਪਾਇਆ ਇਹ 'ਚ, ਮੇਥੀ ਦਾ ਉਹ ਬਣਾ ਕੇ ਨਾ ਜੀ ਤੇਲ ਰੱਖਿਆ ਹੋਇਆ, ਉਹ ਪੈਣਾ ਫੈਨੋਗ੍ਰਿਕ ਆਇਲ। ਹੁਣ ਇਹਨੂੰ ਕੀ ਕਰਨਾ ਆਪਾਂ ਨੇ, ਜਸਟ ਇਹਨੂੰ ਕੁਛ ਨਹੀਂ ਕਰਨਾ, ਧੁੱਪੇ ਰੱਖਣਾ ਕੁਛ ਦਿਨ।
ਅੱਛਾ, ਤੇਲ ਪਾ ਕੇ ਸਾਰਾ ਕੁਝ।
ਹਾਂ, ਇਹ ਐਂ ਬੋਤਲ ਧੁੱਪੇ ਰੱਖ ਦੇਣੀ ਆ ਕੁਛ ਦਿਨ, ਇਹਨੂੰ ਧੁੱਪ ਲਵਾਉਣੀ ਆ, ਇਹਨੇ ਉਹਦੇ 'ਚ ਹੀ ਰੈਡੀ ਹੋ ਜਾਣਾ।
ਠੀਕ ਹੈ।
7 ਦਿਨ ਧੁੱਪ ਲੱਗ ਗਈ ਨਾ ਜੀ, ਉਸ ਤੋਂ ਬਾਅਦ ਜਿਹੜੇ ਵਾਲਾਂ 'ਚ ਵੀ ਇਹ ਲੱਗ ਗਿਆ, ਵਾਲ ਲੰਬੇ ਵੀ ਹੋਣਗੇ, ਵਾਲ ਸੰਘਣੇ ਵੀ ਹੋਣਗੇ, ਵਾਲ ਜਿਨ੍ਹਾਂ ਦੇ ਝੜਦੇ ਨੇ ਉੱਥੇ ਹੀ ਬੰਦ ਹੋ ਜਾਣਗੇ। ਔਰ ਉਸ ਤੋਂ ਬਾਅਦ ਜਿਨ੍ਹਾਂ ਦੇ ਵਾਲ ਦੋ ਮੂੰਹੇ ਹੋ ਜਾਂਦੇ ਨੇ ਉਹ ਸਿੱਧੇ ਹੋ ਜਾਣਗੇ। ਔਰ ਜਿਹੜੇ ਵਾਲ ਲੋਕਾਂ ਨੂੰ ਕਰਾਉਣੇ ਪੈਂਦੇ ਨੇ ਜਾ ਕੇ ਕੰਡੀਸ਼ਨਿੰਗ ਇਹ ਵੋ, ਮੈਂ ਕਹਿੰਦਾ ਰਾਤ ਨੂੰ ਲਾ ਕੇ ਸੌਂ ਜਾਓ ਤੇਲ ਵਾਲਾਂ 'ਚ, ਉਸ ਤੋਂ ਬਾਅਦ ਤੁਸੀਂ ਸਵੇਰੇ ਉੱਠ ਕੇ ਇਹਨੂੰ ਸ਼ੈਂਪੂ ਕਰ ਦਿਓ, ਕਮਾਲ ਦਾ ਰਿਜ਼ਲਟ ਆ।
ਜਿੱਦਾਂ ਹੌਲੀ ਹੌਲੀ ਵਾਲ ਚਿੱਟੇ ਹੁੰਦੇ ਹਨ, ਡਾਈ ਕਰਾਉਣਾ ਕਈ ਵਾਰੀ ਰੂਟਸ 'ਤੇ ਲੱਗ ਜਾਂਦਾ ਕਿਉਂਕਿ ਉਹਨਾਂ 'ਚ ਕੈਮੀਕਲ ਹੁੰਦੇ ਆ, ਤਾਂ ਫਿਰ ਵਾਲ ਸਾਰੇ ਹੀ ਯਕਦਮ ਚਿੱਟੇ ਹੋ ਜਾਂਦੇ ਆ, ਹਨਾ। ਕੋਈ ਇੱਦਾਂ ਦੀ ਨੈਚੁਰਲ ਡਾਈ ਆਪਣੇ ਕੋਲ ਵੀ ਹੈਗੀ ਆ ਜਿਹਦੇ ਨਾਲ ਅਸੀਂ ਨੈਚੁਰਲ ਤਰੀਕੇ ਨਾਲ ਵਾਲ ਕਾਲੇ ਕਰ ਸਕਦੇ?
ਇਹ ਸਭ ਤੋਂ ਛੋਟੀ ਹੇਅਰ ਡਾਈ ਆ ਔਰ ਇਹਨੂੰ ਵਾਲਾਂ 'ਚ ਲਗਾਉਣਾ ਜੀ, ਔਰ ਇਹ ਨੈਚੁਰਲ ਆ, ਦੋ ਕੁ ਵਾਰੀ ਯੂਜ਼ ਹੋ ਜਾਂਦੀ ਹੈ ਇਹ। ਜਿਵੇਂ ਜਿਵੇਂ ਤੁਸੀਂ ਜਿੰਨੇ ਵੀ ਤੁਹਾਡੇ ਵਾਲ ਚਿੱਟੇ ਹੋਣ ਉਹਨਾਂ ਦੇ ਵਿੱਚ ਇਹਨੂੰ ਲਗਾਓ। ਬਰੱਸ਼ ਹੁੰਦਾ ਇਹਦੇ ਨਾਲ ਛੋਟਾ ਜਿਹਾ, ਬਰੱਸ਼ ਨਾਲ ਹੀ ਲਾਉਣੀ ਹੈ। ਔਰ ਇਹ ਨੈਚੁਰਲ ਹੇਅਰ ਡਾਈ ਦਾ ਮਤਲਬ ਹੈ ਨੈਚੁਰਲ ਹੇਅਰ ਡਾਈ। ਇਹ ਡਾਈ ਵੀ ਕਰਦੀ ਹੈ, ਵਾਲਾਂ ਨੂੰ ਬਚਾਉਂਦੀ ਵੀ ਹੈ, ਟੁੱਟਣ ਭੱਜਣ ਤੋਂ ਬਚਾਉਂਦੀ ਹੈ, ਡੈਂਡਰਫ ਖਤਮ ਕਰ ਦਿੰਦੀ ਹੈ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਵਾਲਾਂ ਦੀ ਸਮੱਸਿਆ ਬਹੁਤ ਸਾਰੇ ਲੋਕਾਂ ਨੂੰ ਆ, ਵਾਲ ਬਹੁਤ ਝੜਦੇ ਨੇ, ਸਿੱਕਰੀ ਆ ਵਾਲਾਂ ਦੇ ਵਿੱਚ, ਹੋਰ ਕਈ ਵਾਲ ਪਤਲੇ ਹੋ ਜਾਂਦੇ ਆ, ਹਨਾ, ਹੋਰ ਬਹੁਤ ਸਾਰੀਆਂ ਪ੍ਰੋਬਲਮਸ ਨੇ ਵਾਲਾਂ ਦੀਆਂ, ਵਾਲ ਚਿੱਟੇ ਹੋ ਜਾਂਦੇ, ਉਮਰ ਤੋਂ ਪਹਿਲਾਂ ਚਿੱਟੇ ਹੋ ਜਾਂਦੇ, ਬੱਚਿਆਂ 'ਚ ਵੀ ਇਹ ਪ੍ਰੋਬਲਮ ਆ। ਅੱਜ ਉਹਦਾ ਸੋਲਿਊਸ਼ਨ ਲੈ ਕੇ ਆਏ ਆ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ Subhash Goyal ਸਰ, ਬਹੁਤ ਬਹੁਤ ਸਵਾਗਤ ਹੈ।
ਸਵਾਗਤ ਹੈ ਤੁਹਾਡਾ ਵੀ, ਔਰ ਜਿੰਨੇ ਵੀ ਦਰਸ਼ਕ ਦੇਖ ਰਹੇ ਆ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ।
ਸਰ, ਵਾਲਾਂ ਦੀ ਪ੍ਰੋਬਲਮ ਐਵੇਂ ਦੀ ਆ ਕਿ ਅਸੀਂ ਕਿਸੇ ਨੂੰ ਵੀ ਪੁੱਛ ਲਏ ਤਾਂ ਕਿਸੇ ਨੂੰ ਕੋਈ ਨਾ ਕੋਈ ਪ੍ਰੋਬਲਮ ਹੈ। ਕਿਸੇ ਦੇ ਸਿੱਕਰੀ ਹੈ, ਕਿਸੇ ਦੇ ਵਾਲ ਝੜ ਗਏ ਆ, ਕਿਸੇ ਦੇ ਵਾਲ ਪਤਲੇ ਹੋ ਗਏ ਆ, ਕਿਸੇ ਬੱਚਿਆਂ ਦੇ ਵਾਲ ਉਮਰ ਤੋਂ ਪਹਿਲਾਂ ਚਿੱਟੇ ਹੋ ਰਹੇ ਆ, ਹਨਾ, ਵੱਧ ਨਹੀਂ ਰਹੇ, ਗਰੋਥ ਨਹੀਂ ਕਰਦੇ। ਤੇ ਉਹਦੇ ਲਈ ਅੱਜ ਤੁਸੀਂ ਕਹਿੰਦੇ ਸੀਗੇ ਤੇਲ ਬਣਾ ਕੇ ਦਿਖਾਉਣਾ ਅਸੀਂ ਅੱਜ, ਤਾਂ ਮੈਨੂੰ ਦੱਸੋ ਵੀ ਉਹ ਤੇਲ ਕਿਵੇਂ ਬਣਦਾ?
ਮੈਂ ਤੁਹਾਨੂੰ ਦੱਸਦਾ, ਇਹ ਨਾ ਐਕਚੁਅਲੀ ਜੜੀ ਬੂਟੀਆਂ ਤੋਂ ਬਣਦਾ। ਮੇਰਾ ਨਾ ਮਨ ਹੁੰਦਾ ਕਿ ਆਪਾਂ ਕੁਛ ਅਲੱਗ ਕਰੀਏ ਦੁਨੀਆ ਤੋਂ। ਦੇਖੋ, ਜਿਹੜਾ ਬੰਦਾ ਸਿੱਧਾ ਤੁਰਿਆ ਜਾਂਦਾ ਸੜਕ ਤੇ, ਉਹ ਸਾਰੇ ਤੁਰੇ ਜਾਂਦੇ ਨੇ, ਉਹਦੇ ਵੱਲ ਕੋਈ ਨਹੀਂ ਦੇਖਦਾ। ਜੇ ਕੋਈ ਪੁੱਠਾ ਤੁਰਨ ਲੱਗ ਜਾਂਦਾ, ਉਹਨੂੰ ਸਾਰੇ ਦੇਖਣ ਲੱਗ ਜਾਂਦੇ ਨੇ ਖੜ੍ਹ ਖੜ੍ਹ ਵੀ ਇਹਨੂੰ ਕੀ ਹੋਇਆ। ਤਾਂ ਮੇਰਾ ਇੱਕੋ ਹੀ ਅਸੂਲ ਰਿਹਾ ਸ਼ੁਰੂ ਤੋਂ ਵੀ ਪੁੱਠੇ ਤੁਰੋ, ਪਰ ਮੈਂ ਪੁੱਠਾ ਹੀ ਤੁਰਿਆ ਜੀ ਹਰੇਕ ਵਾਰੀ। ਮੈਨੂੰ ਐ ਰਿਹਾ ਵੀ ਆਪਣੇ ਜਿਹੜੇ ਸਮਾਜ ਆ, ਜਿਹੜੇ ਆਪਣੇ ਲੋਕ ਆ, ਉਹਨਾਂ ਨੂੰ ਕੁਛ ਅਸਲੀ ਦੱਸ ਦਈਏ। ਜੇ ਹੁਣ ਪਿੱਛੇ ਜੇ ਤੁਸੀਂ ਦੇਖਿਆ ਹੋਊਗਾ, ਇੱਕ ਤੇਲ ਦਾ ਬੜਾ ਰੌਲਾ ਪਿਆ, ਲੋਕਾਂ ਨੇ ਲੈ ਵੀ ਲਿਆ, ਲੈ ਕੇ ਖੂੰਜੇ ਲੱਗ ਗਏ। ਅਗਲੇ ਨੂੰ ਤਾਂ ਮੰਨ ਲਓ ਜੇ ਇੱਕ ਮਰੀਜ਼ ਤੋਂ 2 ਰੁਪਏ ਵੀ ਬਚ ਗਏ, ਉਹਨੂੰ ਤਾਂ ਕਰੋੜਾਂ ਬੰਦਿਆਂ ਨੂੰ ਦੇ ਦਿੱਤਾ ਤੇ ਦੋ ਦੋ ਕਰਕੇ ਕਈ ਕਰੋੜ ਇਕੱਠਾ ਕਰ ਗਿਆ ਬੰਦਾ। ਉਹ ਗੱਲ ਹੈ ਪੈਸਾ ਇਕੱਠਾ ਕਰਨ ਦੀ। ਮੈਂ ਇਕੱਠੇ ਕੀਤੇ ਨੇ ਲੋਕ ਮੇਰੇ ਕੋਲ ਆ ਕੇ, ਤੁਸੀਂ ਦੇਖ ਲਓ ਵੀ ਇੰਨੇ ਇੰਨੇ ਘੰਟੇ ਬੰਦੇ ਬੈਠੇ ਰਹਿੰਦੇ ਆ, ਔਰ ਉਹ ਬੈਠਣਾ ਮਤਲਬ ਉਹਨਾਂ ਦਾ ਮੈਨੂੰ ਤਕਲੀਫ ਜ਼ਰੂਰ ਦਿੰਦਾ, ਕੋਈ ਖੁਸ਼ੀ ਨਹੀਂ ਹੈ, ਪਰ ਜਿੰਨੇ ਆਉਂਦੇ ਓਨੇ ਤਾਂ ਦੇਖਣੇ ਪੈਣਗੇ ਤੇ ਇੱਕ ਇੱਕ ਦੇ ਉੱਤੇ ਟਾਈਮ ਵੀ ਲੱਗਦਾ। ਉਹਨੂੰ ਮੈਂ ਸਮਝਾਉਣਾ ਬਰੀਕੀਆਂ 'ਚ, ਜਿਵੇਂ ਹੁਣ ਅੱਜ ਮੈਂ ਤੁਹਾਨੂੰ ਸਮਝਾਊਂਗਾ ਵੀ ਇਹ ਤੇਲ ਦਾ ਕੀ ਮਤਲਬ ਹੈ। ਹੁਣ ਇਹ ਦੇਖੋ, ਇਹਦੇ ਵਿੱਚ ਜੜੀ ਬੂਟੀਆਂ ਨੇ ਜੀ, ਇਹ ਤਕਰੀਬਨ 18 17 18 ਜੜੀ ਬੂਟੀਆਂ ਨੇ। ਔਰ ਇਹ ਅਸੀਂ ਨੁਸਖਾ ਜਦੋਂ ਬਣਾਇਆ, ਇਹ 40,000 ਰੁਪਏ ਦਾ ਬਣਿਆ। 40,000 ਰੁਪਏ ਦਾ ਬਣਿਆ ਇਹ। ਇਹਦੇ ਵਿੱਚ ਸਾਡੀ ਬਣੀ ਕਰੀਬ ਕਰੀਬ 100 ਬੋਤਲ ਬਣੀ 40,000 'ਚ। ਇਹ ਤਕਰੀਬਨ 100 ਬੋਤਲ ਦਾ ਮਤਲਬ ਹੋ ਗਿਆ ਵੀ ਉਹ 400 ਦੀ ਬੋਤਲ ਪਈ ਇੱਕ। ਇਹ ਇਸ ਤਰ੍ਹਾਂ ਕਰਕੇ, ਔਰ ਵੇਚਣ ਨੂੰ ਚਾਹੇ ਲੱਖਾਂ ਦੀਆਂ ਵੇਚੀ ਜਾਂਦੇ ਨੇ ਲੋਕੀ ਕਰਕੇ ਕੁਛ ਵੀ, ਪਰ ਇਹ ਮੈਂ ਅੱਜ ਨੁਸਖਾ ਦੱਸੂੰਗਾ, ਇਹ ਲੋਕ ਘਰੇ ਵੀ ਬਣਾ ਸਕਦੇ ਨੇ, ਔਰ ਉਹ ਘਰੇ ਜਦੋਂ ਬਣਾਉਣਗੇ ਉਹਨਾਂ ਨੂੰ ਪਤਾ ਲੱਗੂ ਵੀ ਇੰਨੇ ਕੁ ਦੀ ਇਹ ਬੋਤਲ ਇਕੱਲੀ ਜੜੀ ਬੂਟੀਆਂ ਦੀ ਪੈਂਦੀ ਹੈ, ਫਿਰ ਇਹ 'ਚ ਜਿਹੜੇ ਤੇਲ ਪੈਣੇ ਆ ਉਹਨਾਂ ਦੀ ਕੀਮਤ ਪੈਂਦੀ ਹੈ। ਹੁਣ ਇਹਦੇ ਵਿੱਚ ਦੇਖੋ, ਅਸੀਂ ਇੱਕ ਤਾਂ ਤੇਲ ਪਾਉਣਾ, ਇਹ ਪਿਆ ਜੀ, ਇਹਨੂੰ ਕਹਿੰਦੇ ਨੇ ਕੁਮਕੁਮ ਤੇਲ, ਕੁਮਕੁਮਾਦੀ ਤੇਲ। ਇਹ ਤੇਲ ਜਿਹੜਾ 1700-1800 ਰੁਪਏ ਦਾ ਹੁੰਦਾ, ਕੁਮਕੁਮ ਮਤਲਬ ਕੇਸਰ ਦਾ ਤੇਲ, ਇਹਦੇ ਵਿੱਚ ਪਊਗਾ। ਹੁਣ ਤੁਹਾਨੂੰ ਮੈਂ ਦਿਖਾਊਂਗਾ ਇਹ ਚੀਜ਼ਾਂ, ਜਿਵੇਂ ਇਹਨੂੰ ਆਪਾਂ ਖੋਲ੍ਹ ਲਿਆ ਬੋਤਲ ਨੂੰ। ਇਹ ਨਾ ਮੇਰਾ ਦੱਸਣਾ ਜ਼ਰੂਰੀ ਸੀਗਾ ਥੋੜ੍ਹਾ, ਚਾਹੇ ਨੇੜੇ ਕਰ ਦਿਓ ਕੈਮਰਾ, ਮੇਰੀ ਸ਼ਕਲ ਦਿਖੇ ਚਾਹੇ ਨਾ ਦਿਖੇ, ਆਪਾਂ ਚੀਜ਼ ਦਿਖਾਉਣੀ ਆ ਤਾਂ ਲੋਕਾਂ ਨੂੰ ਪਤਾ ਲੱਗੇ।
ਮੈਂ ਪਹਿਲਾਂ ਇੱਕ ਮਿੰਟ ਇੱਥੇ ਹੀ ਰੱਖਿਓ, ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ ਇਹ 'ਚ ਪਾਇਆ ਕੀ ਕੀ ਹੋਇਆ, ਤਾਂ ਕਿ ਦੇਖੋ ਗੱਲ ਧਿਆਨ ਨਾਲ ਸੁਣਿਓ ਸਾਰੇ ਜਾਣੇ। ਇਹਨੂੰ ਆਪਾਂ ਘਰੇ ਵੀ ਬਣਾ ਸਕਦੇ ਹਾਂ। ਇਹ ਗ੍ਰੰਥ ਹੈ ਆਯੁਰਵੇਦ ਦਾ ਸਾਰ ਸੰਗ੍ਰਹਿ। ਇਹ ਮੇਰੇ ਕੋਲੇ ਕਈ ਸਾਲਾਂ ਹੀ ਪੁਰਾਣਾ ਗ੍ਰੰਥ ਹੈ। ਇਹਦੇ ਇਹ ਨੁਸਖੇ ਨੇ ਐਂ ਲਿਖੇ ਹੁੰਦੇ ਨੇ, ਮੈਂ ਪੈਨ ਨਾਲ ਇਹਦੇ ਉੱਤੇ ਜਿਹੜੀ ਮੈਨੂੰ ਧਿਆਨ ਆਉਂਦੀ ਹੈ ਚੀਜ਼ ਮੈਂ ਐਂ ਲਿਖ ਲੈਂਦਾ। ਤਾਂ ਆਯੁਰਵੇਦ ਸਾਰ ਸੰਗ੍ਰਹਿ ਜਿਹੜੀ ਆ, ਇਹ ਅੱਜ ਕੱਲ੍ਹ ਤਾਂ ਜਿਹੜੀ ਕਿਤਾਬ ਛਾਪਦੇ ਉਹ 'ਚ ਕਈ ਨੁਸਖੇ ਵੀ ਗਾਇਬ ਕਰਤੇ ਇਹਨਾਂ ਨੇ, ਪਰ ਇਹ 'ਚ ਉਹ ਪਏ ਨੇ ਸਾਰੇ ਜਿਹੜੇ ਇਹਨਾਂ ਦੇ ਆਉਂਦੇ ਸੀ ਸਦੀਆਂ ਪੁਰਾਣੇ ਨੁਸਖੇ। ਇਹ ਇੱਕ ਗ੍ਰੰਥ ਆ, ਇਹਨੂੰ ਅਸੀਂ ਵਰਦਾਨ ਦੇ ਵਿੱਚ ਵੈਦਵਾਨ 'ਚ ਇਹਨੂੰ ਗ੍ਰੰਥ ਨੂੰ ਕਨਵਰਟ ਕਰਨਾ ਵੀ ਸਾਰੇ ਨੁਸਖੇ ਵੈਦਵਾਨ ਆਪਦੇ ਛਾਪੂਗਾ। ਇਹਦੇ 'ਚ ਹੈਗੀ ਜੀ ਨੰਬਰ 1 ਤੇ ਜੜੀ ਬੂਟੀ ਆ, ਨੋਟ ਕਰ ਲਿਓ। ਇਹਦੇ ਵਾਸਤੇ ਮੈਨੂੰ ਫੋਨ ਨਾ ਕਰਿਓ ਪਲੀਜ਼, ਕਿਉਂਕਿ ਫੋਨ ਫੋਨ ਚੱਕੇ ਨਹੀਂ ਜਾਂਦੇ। ਤੁਸੀਂ ਇਹਨੂੰ ਰੀਲ ਨੂੰ ਸਾਂਭ ਕੇ ਰੱਖਿਓ। ਹੁਣੇ ਮਨ ਬਣਾ ਲਓ ਵੀ ਰੀਲ ਸੁਣਨ ਤੋਂ ਬਾਅਦ ਸਾਂਭਣੀ ਆ। ਜੇ ਇੱਕ ਵਾਰ ਚਲੀ ਗਈ ਫਿਰ ਤੁਹਾਨੂੰ ਪਤਾ ਲੱਭਦੀ ਨਹੀਂ ਮੁੜ ਕੇ, ਫਿਰ ਕੋਈ ਹੋਰ ਆ ਜਾਂਦਾ ਗੱਬਰ ਸਿੰਘ, ਆਪਾਂ ਉਹ ਦੇਖਣ ਲੱਗ ਜਾਂਦੇ ਹਾਂ, ਫਿਰ ਕੋਈ ਹੋਰ ਆ ਜਾਂਦਾ, ਕੋਈ ਮਤਲਬ ਉਹਦੇ ਵਿੱਚ ਪੁਸ਼ਪਾ ਆ ਜਾਂਦਾ, ਫਿਰ ਆਪਾਂ ਉਹਨੂੰ ਦੇਖਣ ਲੱਗ ਜਾਂਦੇ ਹਾਂ, ਫਿਰ ਸਾਡਾ ਹਾਰ ਸ਼ਿੰਗਾਰ ਰਹਿ ਜੂ। ਇਹਦੇ 'ਚ ਨਾ ਪਹਿਲੀ ਜੜੀ ਬੂਟੀ ਆ ਹਾਰ ਸ਼ਿੰਗਾਰ, ਉਹ ਤੋਂ ਬਾਅਦ ਇਹ 'ਚ ਆ ਗੁਲਾਬ ਦੇ ਫੁੱਲ, ਫਿਰ ਇਹ 'ਚ ਹੈਗਾ ਆਂਵਲੇ ਦਾ ਪਾਊਡਰ, ਫਿਰ ਇਹਦੇ 'ਚ ਹੈਗਾ ਰੁਦਰਵੰਤੀ, ਫਿਰ ਇਹ 'ਚ ਹੈਗੀ ਕਲੌਂਜੀ, ਫਿਰ ਇਹਦੇ 'ਚ ਹੈਗੀ ਬਾਬਚੀ, ਫਿਰ ਇਹ 'ਚ ਹੈਗੀ ਬਾਲਛੜ, ਔਰ ਫਿਰ ਇਹਦੇ 'ਚ ਹੈਗੀ ਚੰਦਨ ਸਫੇਦ। ਬਾਲਛੜ ਜਿਹੜੀ ਹੁੰਦੀ ਹੈ ਨਾ, ਉਹਨੂੰ ਜਟਾਮਾਨਸੀ ਵੀ ਕਹਿੰਦੇ ਆ। ਫਿਰ ਇਹ 'ਚ ਚੰਦਨ ਸਫੇਦ ਹੈ, ਚੰਦਨ ਲਾਲ ਹੈ, ਖਸ, ਇਹਦੇ ਵਿੱਚ ਖਸ ਵੀ ਪਈ ਹੋਈ ਹੈ, ਜੜੀ ਬੂਟੀ ਹੁੰਦੀ ਹੈ। ਇਹ 'ਚ ਬ੍ਰਹਮੀ ਦੇ ਪੱਤੇ ਪਏ ਹੋਏ ਆ, ਫਿਰ ਭਰਿੰਗਰਾਜ ਦੇ ਪੱਤੇ ਪਏ ਹੋਏ ਆ, ਫਿਰ ਇਹ 'ਚ ਸ਼ਿੱਕਾਕਾਈ ਪਾਈ ਹੋਈ ਹੈ, ਮਹਿੰਦੀ ਦੇ ਪੱਤੀਆਂ ਪਾਈਆਂ ਹੋਈਆਂ ਨੇ, ਤੇ ਉਹਦੇ ਵਿੱਚ ਦਾਰੂ ਹਲਦੀ ਵੀ ਪਾਈ ਹੋਈ ਆ, ਔਰ ਉਹਦੇ ਵਿੱਚ ਰਤਨ ਜੋਤ ਪਾਇਆ। ਰਤਨ ਜੋਤ ਜਿਹੜੀ ਹੈਗੀ ਆ ਨਾ, ਇਹ ਵਾਲਾਂ ਨੂੰ ਕਲਰ ਦੇ ਦਿੰਦੀ ਆ ਬਹੁਤ ਵਧੀਆ, ਤੇਲ ਨੂੰ ਕਲਰ ਦੇ, ਇਹਦਾ ਆਪਦਾ ਹੀ ਤੇਲ ਦਾ ਕਲਰ ਆਊਗਾ, ਹੁਣੇ ਦਿਖਾਊਂਗਾ ਤੁਹਾਨੂੰ। ਤੇ ਇਹਦੇ ਵਿੱਚ ਪਾਈ ਹੈ ਨਿਰਮਸੀ, ਫਿਰ ਇਹਦੇ ਵਿੱਚ ਪਾਈ ਹੋਈ ਹੈ ਬਦਾਰਾ ਬੀਜ। ਇਹ ਸਾਰੀਆਂ ਚੀਜ਼ਾਂ ਇਹ 'ਚ ਪਾਈਆਂ ਹੋਈਆਂ ਨੇ। ਇਹ ਗ੍ਰੰਥ ਦਾ ਯੋਗ ਹੈ, ਇਹ ਕੋਈ ਬਾਹਰੋਂ ਨਹੀਂ ਆਇਆ, ਕੋਈ ਐ ਨਹੀਂ ਹੈ ਵੀ ਕਿਸੇ ਦੇ ਆਪਣੇ ਆ।
ਜੜੀ ਬੂਟੀਆਂ ਨੇ।
ਇਹ ਤਾਂ ਹੈਗੀਆਂ ਜੀ ਇਹ ਜੜੀ ਬੂਟੀਆਂ। ਹੁਣ ਜਿਹੜਾ ਇਹਦੇ ਵਿੱਚ ਇਹ ਦੇਖੋ, ਇਹ ਉੱਪਰ ਪਈ ਹੈ ਲੱਕੜ ਜਿਹੜੀ, ਇਹ ਦਾਰੂ ਹਲਦੀ ਹੈ, ਲੱਕੜ ਹੁੰਦੀ ਹੈ ਦਾਰੂ ਹਲਦੀ ਜਿਹੜੀ ਹੈ। ਤੇ ਇਹ ਜਿਹੜੇ ਆਹ ਦੇਖੋ, ਆਹ ਇਹਦੇ ਵਿੱਚ ਮਹਿੰਦੀ ਦੀਆਂ ਪੱਤੀਆਂ ਨੇ, ਆਹ ਗੁਲਾਬ ਦੀਆਂ ਪੱਤੀਆਂ ਨੇ, ਇਹ ਸਾਰੀਆਂ ਹੈਗੀਆਂ ਜੀ ਦਾਰੂ ਹਲਦੀ ਦੀਆਂ ਪੱਤੀਆਂ ਨੇ, ਕਲੌਂਜੀ ਵੀ ਹੈ, ਮਤਲਬ ਹਰ ਚੀਜ਼ ਇਹਦੇ ਵਿੱਚ ਦੇਖੋ ਤੁਹਾਨੂੰ ਮਿਲੂਗੀ ਦੇਖਣ ਨੂੰ, ਹੈ ਨਾ। ਤਾਂ ਇਹ ਜਿਹੜੀ ਹੁਣ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਤੇਲ। ਸਭ ਤੋਂ ਪਹਿਲਾਂ ਇਹ 'ਚ ਪਾਉਣਾ ਸੀ ਜਿਹੜਾ ਸੁੱਚਾ ਤਿਲ ਦਾ ਤੇਲ ਆ। ਹੁਣ ਇਹ ਸੁੱਚਾ ਤਿਲ ਦਾ ਤੇਲ ਤੁਸੀਂ ਲਾ ਲਓ ਸਾਹਿਬ ਵੀ 250 ਗ੍ਰਾਮ 990 ਰੁਪਏ ਦਾ। ਇਹ ਅੱਡ ਚੀਜ਼ ਆ। ਇਹ ਇੱਥੇ ਜਦੋਂ ਆਓਗੇ ਤੁਹਾਨੂੰ ਮਿਲੂਗੀ ਸ਼ੀਸ਼ੀ ਇੱਦਾਂ ਹੀ। ਇਹ ਤੇਲ ਅਸੀਂ ਇਹਦੇ 'ਚ ਪਾ ਦਿੱਤਾ। ਇਹ ਸਾਰਾ ਜੜੀ ਬੂਟੀਆਂ ਨੇ ਸੋਖ ਲੈਣਾ ਜੀ।
ਮਤਲਬ ਮੇਰੀ ਕਿਸੇ ਵੀ ਗੱਲ ਨੂੰ ਤੁਸੀਂ ਇੱਦਾਂ ਨਾ ਲਿਓ ਵੀ ਇਹ ਕੋਈ ਮਤਲਬ ਆਪਾਂ ਨੋਰਮਲ ਗੱਲ ਨਹੀਂ ਕਰ ਰਹੇ, ਬਹੁਤ ਵੱਡੀ ਗੱਲ ਕਰ ਰਹੇ ਹਾਂ ਕਿ ਜਿਹੜਾ ਵਾਲਾਂ 'ਚ ਤੇਲ ਆ, ਦੁਨੀਆ ਨੇ ਦੁਕਾਨਾਂ ਖੋਲ੍ਹ ਰੱਖੀਆਂ ਨੇ ਆਪਣੀਆਂ, ਕੁਛ ਵੀ ਵੇਚੀ ਜਾਂਦੇ ਆ। ਅਤੇ ਇਹਨੂੰ ਜਦੋਂ ਤੁਸੀਂ ਦੇਖੋਗੇ ਨਾ, ਇਹ ਤੇਲ ਨੇ ਹੁਣੀ ਥੱਲੇ ਚਲੇ ਜਾਣਾ। ਇਹ 'ਚ 2-3 ਸ਼ੀਸ਼ੀਆਂ ਪੈ ਜਾਣੀਆਂ ਨੇ। ਇਹ 500 ml ਦੀ ਸ਼ੀਸ਼ੀ ਆ, ਜੜੀ ਬੂਟੀਆਂ ਤਾਂ ਵਿੱਚ ਹੀ ਰਹਿ ਜਾਣੀਆਂ ਨੇ। ਹੈਲੋ, ਗਈ ਨਾ ਥੱਲੇ ਤੇਲ, ਇਹ ਆਪਣੇ ਆਪ ਚੱਲੀ ਜਾਂਦਾ ਥੱਲੇ।
ਹੂੰ।
ਇਹ ਚੀਜ਼ ਨਾ ਜਸ, ਜਾਂ ਤਾਂ ਜਿਹੜਾ ਸੜਕ 'ਤੇ ਲਾਉਂਦਾ ਨਾ ਫੜੀ, ਉਹ ਦਿਖਾਊਗਾ ਤੁਹਾਨੂੰ, ਕਿਉਂਕਿ ਉਹਨੇ ਉਹ ਗਰੀਬ ਆਦਮੀ ਹੁੰਦਾ, ਉਹਨੂੰ ਐਂ ਹੁੰਦਾ ਮੈਂ ਲੋਕਾਂ ਨੂੰ ਜਮਾਂ ਹੀ ਸੱਚੀਆਂ ਚੀਜ਼ਾਂ ਦਿਖਾ ਦੇਵਾਂ ਤਾਂ ਲੋਕ ਮੇਰੇ 'ਤੇ ਭਰੋਸਾ ਕਰਨਗੇ।
ਹਾਂਜੀ। ਹੂੰ ਹੂੰ ਹੂੰ। ਬਿਲਕੁਲ।
ਜਾਂ ਫਿਰ Subhash Goyal ਵਰਗਾ ਦਿਖਾਊਗਾ, ਜਿਹਨੂੰ ਐਂ ਵੀ ਮੈਂ ਆਪਣੇ ਭੈਣ ਭਰਾਵਾਂ ਲਈ ਬਣਾ ਰਿਹਾ, ਕਿਸੇ ਹੋਰ ਲਈ ਨਹੀਂ ਕਰ ਰਿਹਾ ਕੰਮ ਇਹ। ਹੁਣ ਦੇਖੋ ਜੀ, ਇਹ ਪੂਰੀ ਬੋਤਲ ਪੈ ਗਈ ਇਹਦੇ 'ਚ, ਅਤੇ ਇਹ ਕਿੰਨੀ ਸੀਗੀ?
ਹੂੰ।
250 ml ਪੈ ਗਈ।
250।
ਹੁਣ ਇਹ 'ਚ ਹਲੇ 250 ਹੋਰ ਪੈ ਜਾਣਾ, ਹਲੇ ਵੀ ਬਣੂਗੀ ਜੀ ਸਪੇਸ ਇਹਦੇ 'ਚ।
ਸਪੇਸ ਪੈ ਗਈ, ਹਾਂ।
ਇਹ ਦੇਖੋ, ਇਹਨੂੰ ਆਪਾਂ ਬੰਦ ਕਰ ਲਿਆ, ਬੰਦ ਕਰਕੇ ਆਪਾਂ ਇਹਨੂੰ ਉੱਪਰ ਚੱਕਦੇ ਹਾਂ। ਦੇਖੋ ਥੱਲੇ ਗੁਲਾਬ ਗਲੂਬ ਦੀਆਂ ਪੱਤੀਆਂ ਆ ਗਈਆਂ ਨੇ, ਇਹ ਆ ਜਾਊਗਾ ਥੱਲੇ ਪੂਰਾ। ਇਹ ਆਪਾਂ ਨੂੰ ਥੋੜ੍ਹੀ ਜਿਹੀ ਕਾਹਲੀ ਹੈ ਨਾ ਵੀਡੀਓ ਕਰਕੇ, ਨਹੀਂ ਤਾਂ ਮੈਂ ਪਾ ਕੇ ਰੱਖ ਦਿੰਦਾ ਨਾ, 10 ਮਿੰਟ ਬਾਅਦ ਇਹ ਆਪੇ ਹੀ ਸੈੱਟ ਫੇਰ ਪਾ ਦਈਦਾ।
ਹਾਂ।
ਇਹਨੇ ਨਾ ਜੀ ਕੋਈ ਜੜੀ ਬੂਟੀ ਨੂੰ ਹੁਣ ਆਪਾਂ ਨਾ ਸੇਕ ਲਾਉਣਾ, ਨਾ ਤੇਲ, ਨਾ ਆਪਾਂ ਨੇ ਕੋਈ ਅੱਗ ਮਚਾਉਣੀ ਹੈ ਇਹਦੇ 'ਤੇ, ਕੁਛ ਨਹੀਂ ਕਰਨਾ। ਆਹ ਦੇਖੋ ਚਲਿਆ ਗਿਆ ਨਾ ਜੀ ਥੱਲੇ, ਆਹ ਦੇਖੋ ਹਲੇ ਵੀ ਜਾ ਰਿਹਾ, ਤਰਲ ਤਰਲ ਜਾ ਰਿਹਾ ਥੱਲੇ।
ਹੂੰ।
ਜੜੀਆਂ ਬੂਟੀਆਂ ਨੂੰ ਖਿੱਚ ਲੈਣਾ ਇਹਨਾਂ ਨੇ, ਹਲੇ ਖਿੱਚ ਲੈਣਾ ਇਹਨਾਂ ਨੇ।
ਐਡਜਸਟ ਕਰ ਰਿਹਾ, ਹਾਂ।
ਆਹ ਦੇਖੋ ਦੂਜੀ ਬੋਤਲ ਵੀ ਜਾਊਗੀ ਇਹਦੇ ਵਿੱਚ।
ਹੂੰ, ਸਹੀ ਗੱਲ ਹੈ।
ਹੁਣ ਮੈਂ ਇਹਦੇ 'ਚ ਨਾ ਪਾਊਂਗਾ ਤੁਹਾਡੇ ਸਾਹਮਣੇ ਜਿਹੜਾ ਜ਼ਰੂਰੀ ਤੇਲ ਹੈ, ਉਹ ਹੈਗਾ ਕੁਮਕੁਮ ਦਾ ਤੇਲ। ਇਹਨੂੰ ਕੇਸਰ ਦਾ ਤੇਲ ਕਹਿੰਦੇ ਆ। ਇਹ ਜੇ ਤੁਸੀਂ ਮਾਰਕੀਟ 'ਚ ਲੈਣ ਜਾਓਗੇ, ਇਹ ਵੀ 700-800 ਤੋਂ ਘੱਟ ਨਹੀਂ ਮਿਲਦਾ। ਇਹ 15 ml ਤੇਲ ਆ। ਮੈਂ ਚੈਨਲ ਲਾਂਚ ਕੀਤਾ ਇੱਕ ਆਪਣੇ ਨਾ UK, Canada, America 'ਚ ਨਾ ਆਪਦਾ, ਉਹਦਾ ਮੈਂ ਚੈਨਲ ਦਾ ਨਾਮ ਰੱਖਿਆ ਦੇਸੀ ਵੈਦ।
ਹਾਂਜੀ। ਹੂੰ।
ਮੈਨੂੰ ਕੰਮ ਕੁੰਮ ਦਾ ਨਹੀਂ, ਮੈਂ ਤਾਂ ਹੁਣ ਆਪਦੇ ਸ਼ੌਂਕ ਪੂਰੇ ਕਰਦਾ ਵੀ ਆਪਣੇ ਬੱਚੇ ਜਿਹੜੇ ਆ ਪੰਜਾਬ ਦੇ, ਹਰਿਆਣੇ ਦੇ, ਹਿਮਾਚਲ ਦੇ, ਉਹ ਮੇਰੀਆਂ ਗੱਲਾਂ ਸੁਣਨ ਅਤੇ ਘਰੇ ਜਾ ਕੇ ਕੰਮ ਕਰਨ।
ਹੂੰ। ਹੂੰ।
ਜਦੋਂ ਇਹੋ ਜਿਹੇ ਕੰਮ ਕਰਨਗੇ ਨਾ, ਤੁਸੀਂ ਨਾ ਦੇਖਿਓ ਜਸ਼ ਕਿੰਨਾ ਫਰਕ ਪਊਗਾ ਇਹ 'ਚ। ਦੇਖੋ 1.5 ਬੋਤਲ ਪੈ ਗਈ, ਮਤਲਬ ਇਹਦੇ 'ਚ 300 ml ਅਤੇ ਨਾ 250 ਅਤੇ 125, 375, 300, 375 ml ਪੈ ਗਿਆ।
3.75, ਹਾਂ।
ਹਲੇ ਹੋਰ ਪੈ ਜੂਗਾ, ਇਹ ਪੂਰਾ ਪੈ ਜਾਂਦਾ ਜੀ, ਇਹ ਦੋ ਸ਼ੀਸ਼ੀਆਂ।
ਹੋਰ ਪੈ ਜਾਣਾ ਜਦੋਂ ਇਹ ਐਡਜਸਟ ਹੋ ਗਏ ਨਾ। ਅੱਛਾ, ਸੋਖ ਲੈਂਦੀਆਂ ਹੋਣੀਆਂ ਨਾ।
ਜੜੀ ਬੂਟੀਆਂ ਹੁਣ ਇਹਨਾਂ ਨੇ ਜੜੀ ਬੂਟੀਆਂ ਨੇ ਬਣ ਜਾਣਾ ਗੱਚ ਥੋੜ੍ਹੀ ਦੇਰ 'ਚ। ਇਹ ਦੇਖੋ ਆ ਗਿਆ ਤੇਲ ਥੱਲੇ ਜਾਣ ਲੱਗਾ।
ਹੂੰ।
ਮਾਰ ਦੇਣਾ ਉਬਾਲੇ ਬਿਨਾਂ ਅੱਗ ਤੋਂ।
ਹੂੰ
ਇਹ ਚੀਜ਼ ਨਾ ਕੋਈ ਦੱਸੂਗਾ ਨਾ ਦਿਖਾਊਗਾ।
ਹੂੰ।
ਉਹ ਦੇਖੋ ਤੁਸੀਂ ਇੰਨਾ ਤੇਲ ਬਣਾਇਆ ਉਹਨਾਂ ਨੇ, ਵਿੱਚ ਉਹ ਜਿਹੜੇ ਆਏ ਸੀ ਲੰਮੇ ਲੰਮੇ ਵਾਲਾਂ ਜਿਹੇ ਵਾਲੇ, ਪਤਾ ਨਹੀਂ ਕੀ ਕਹਿੰਦੇ ਸੀ ਹਨਾ, ਉਹਨਾਂ ਨੇ ਇੰਨਾ ਕੁਛ ਬਣਾਇਆ, ਪਰ ਦੱਸਿਆ ਜਿੱਥੇ ਦੇ ਵੀ ਹੋਣ, ਆਏ ਤਾਂ ਆਪਣੇ ਇੰਡੀਅਨ ਸੀ ਨਾ ਵਿਚਾਰੇ, ਆਪਾਂ ਨੂੰ ਤਾਂ ਪਿਆਰੇ ਨੇ, ਪਰ ਉਹ ਸੌਰੀ ਦੇ ਤੇਲ ਹੀ ਲਾ ਗਏ ਲੋਕਾਂ ਦੇ।
ਹਾਂ, ਹਾਂਜੀ। ਸਾਊਥ ਦੇ ਸੀ ਸ਼ਾਇਦ, ਹਾਂ। ਜੜੀ ਬੂਟੀਆਂ ਵਾਲਾ। ਅੱਛਾ।
ਮੈਨੂੰ ਤਾਂ ਇਹਦੀ ਤੇਲ ਵੇਚਣਾ ਲਾ ਹੀ ਗਏ। ਇਹ ਲਓ ਜੀ, ਇਹ ਹੁਣ ਫੁੱਲ ਹੋ ਗਿਆ, ਦੇਖੋ ਆ ਗਈ ਨਾ ਆਪਦੀ ਰੌਣਕ ਇਹਦੇ ਉੱਤੇ।
ਹੂੰ। ਸਹੀ।
ਹੁਣ ਇਹਨੇ ਦੇਖੋ ਹਰਸ਼ ਆਪਣਾ ਜਸ, ਤੁਹਾਨੂੰ ਮੈਂ ਦਿਖਾਊਂਗਾ ਥੋੜ੍ਹੇ ਜਿਹੇ ਦਿਨਾਂ 'ਚ ਜਦ ਤੁਸੀਂ ਦੁਬਾਰਾ ਆਉਂਗੇ, ਇਹੀ ਲਾਲ ਹੋਇਆ ਪਿਆ ਹੋਊਗਾ ਜਮਾ।
ਹੂੰ ਹੂੰ
ਇਹਦੇ 'ਚ ਕੀ ਆ, ਇਹ ਹੁਣ ਹੱਥ 'ਚ ਫੜ ਕੇ ਦੇਖੋ, ਸੋਲਿਡ ਹੋ ਗਈ ਸ਼ੀਸ਼ੀ, ਹਲਕੀ ਜਿਹੀ ਸੀ ਨਾ, ਫੁੱਲ ਹੋ ਗਈ।
ਹੂੰ ਹੂੰ
ਹੁਣ ਇਹਦੇ ਵਿੱਚ ਪੈਣਾ ਇੱਕ ਜਜੋਬਾ ਆਇਲ, ਇੱਕ ਪੈਣਾ ਇਹਦੇ ਵਿੱਚ ਜਜੋਬਾ ਆਇਲ, ਇੱਕ ਪੈਣਾ ਇਹ 'ਚ ਭਰਿੰਗਰਾਜ ਦਾ ਤੇਲ, ਇੱਕ ਪੈਣਾ ਆਂਵਲੇ ਦਾ ਤੇਲ, 30-30 ml ਉਹ ਪਾ ਦੇਣਾ ਇਹਦੇ ਵਿੱਚ।
ਹੂੰ। ਅੱਛਾ।
ਮਤਲਬ ਇਹ ਬੋਤਲ ਦੇ ਵਿੱਚ ਤੁਸੀਂ ਦੇਖੋ ਵੀ ਇਹ 990 ਦੀ ਬੋਤਲ ਇਹ ਪੈ ਗਈ, 400 ਦੀਆਂ ਜੜੀ ਬੂਟੀਆਂ ਪੈ ਗਈਆਂ, ਇਹ 990 ਦੀ ਡੇਢ ਬੋਤਲ ਪੈ ਗਈ, ਹੈ ਨਾ।
ਹੂੰ।
ਮੰਨ ਲਓ ਤੁਸੀਂ ਮੰਨ ਲਓ 1500 ਦਾ ਤਾਂ ਇਹ ਪੈ ਗਿਆ, 400 ਦਾ ਇਹ ਪੈ ਗਿਆ, 15 ਤੇ 4 ਨਾ, 15 ਤੇ 4 ਕਿੰਨਾ ਹੋਇਆ, 1900 ਰੁਪਏ ਦਾ ਤਾਂ ਇਹ ਮਾਲ ਪੈ ਗਿਆ।
ਪੈ ਗਿਆ। 19। ਹੂੰ।
100 ਰੁਪਏ ਦੀ ਸ਼ੀਸ਼ੀ ਹੈ, 100 ਰੁਪਏ ਦੀ ਸ਼ੀਸ਼ੀ ਹੈ, 2000 ਇਹ ਹੋ ਗਿਆ।
ਉਹ ਵੀ ਪਿਆ। ਹੂੰ।
ਤੇ ਕੁਮਕੁਮਾਦੀ ਤੇਲ ਦੀ ਤਾਂ ਕੀਮਤ ਹੀ ਬਹੁਤ ਆ, ਮਤਲਬ 650 ਦਾ ਇਹ ਓਰੀਜਨਲ ਹੈ।
ਅੱਛਾ।
ਹੁਣ ਤੁਸੀਂ ਲਾ ਲਓ 2600-2700 ਦਾ ਇਹ ਬਣ ਗਿਆ।
ਹੂੰ
ਇਹਦੇ 'ਚ ਹੁਣ ਬਣਨਗੀਆਂ ਵੱਧ ਤੋਂ ਵੱਧ 3 ਬੋਤਲਾਂ, 2-3 ਛੋਟੀਆਂ ਜਦੋਂ ਬਣੇ।
ਹੂੰ। ਅੱਛਾ ਅੱਛਾ।
ਵੈਸੇ ਤਾਂ ਲੋਕ ਆਹੀ ਲੈ ਜਾਂਦੇ ਨੇ ਮੇਰੇ ਤੋਂ। ਇਹਨੂੰ ਅਸੀਂ ਕੋਈ ਇਹਦੇ 'ਚ ਬਹੁਤਾ ਮਾਰਜਨ ਮੂਰਜਨ ਨਹੀਂ, ਮੈਂ ਜਿਵੇਂ ਦੱਸਿਆ ਨਾ, ਲੈਣ ਜਾਣਗੇ ਲੋਕ ਜੜੀ ਬੂਟੀਆਂ ਬਾਜ਼ਾਰ 'ਚੋਂ ਪਤਾ ਲੱਗੂ।
ਹੂੰ। ਇੰਨੇ ਕੁ ਦੇ ਪਏ ਨੇ।
ਹਾਂ, 80 ਰੁਪਏ ਦੀ ਤਾਂ ਇਹ ਬੋਤਲ ਹੈ ਜੀ ਖਾਲੀ ਪਿਓਰ।
ਹੂੰ
ਤੇ ਉਸ ਤੋਂ ਬਾਅਦ ਮਤਲਬ ਕਿ ਇਹ 2600-2700 ਦੀ ਆਈਟਮ ਹੈ ਬਣੀ ਹੈ।
ਹੂੰ
ਹੁਣ ਇਹ ਹੈ ਚੀਜ਼, ਪਤਾ ਲੱਗਦਾ ਇਹ ਚੀਜ਼ ਆ।
ਹੂੰ
ਤੇ ਜਦੋਂ ਬੰਦੇ ਨੇ ਯੂਜ਼ ਕਰਨੀ ਆ, ਹੁਣ ਮੈਂ ਤਾਂ ਜੜੀ ਬੂਟੀਆਂ ਦੇ ਨਾਂ ਬੋਲੇ ਨੇ, ਜਿਹੜੀਆਂ ਵਿੱਚ ਪਈਆਂ ਨੇ ਉਹ ਦਿਖਦੀਆਂ ਵੀ ਨੇ, ਪਈਆਂ ਵੀ ਹੋਈਆਂ ਨੇ, ਤੇ ਇਹ ਤਾਂ ਬੋਲੀਆਂ ਨੇ ਵੀ ਆਪਾਂ ਨੂੰ ਪਤਾ ਲੱਗੇ।
ਹੂੰ।
ਇਹ 'ਚ ਅਸੀਂ ਮੇਥੀ ਦਾਣਾ ਨਹੀਂ ਪਾਇਆ, ਇਹ 'ਚ ਮੇਥੀ ਦਾ ਉਹ ਬਣਾ ਕੇ ਨਾ ਜੀ ਤੇਲ ਰੱਖਿਆ ਹੋਇਆ, ਉਹ ਪੈਣਾ ਫੈਨੋਗ੍ਰਿਕ ਆਇਲ ਇਹਦੇ ਵਿੱਚ ਪੈਣਾ ਹਲੇ, ਮਤਲਬ ਹਲੇ ਵੀ ਇਹਦੇ ਵਿੱਚ ਗੁੰਜਾਇਸ਼ ਹੈਗੀ, 200-300 ਦਾ ਮਾਲ ਹੋਰ ਪੈਣਾ ਇਹ 'ਚ, ਇਹ 3000 ਦੀ ਸ਼ੀਸ਼ੀ ਬਣ ਜਾਣੀ ਆ।
ਹੂੰ ਹੂੰ ਹੂੰ
ਤੇ ਮਤਲਬ ਇਹ ਲੋਕੀ ਲੈ ਕੇ ਜਾਂਦੇ ਆ।
ਹੂੰ।
ਹੁਣ ਇਹਨੂੰ ਕੀ ਕਰਨਾ ਆਪਾਂ ਨੇ, ਜਸਟ ਇਹਨੂੰ ਕੁਛ ਨਹੀਂ ਕਰਨਾ, ਧੁੱਪੇ ਰੱਖਣਾ ਕੁਛ ਦਿਨ।
ਅੱਛਾ, ਤੇਲ ਪਾ ਕੇ ਸਾਰਾ ਕੁਛ।
ਹਾਂ, ਇਹ ਐਂ ਬੋਤਲ ਧੁੱਪੇ ਰੱਖ ਦੇਣੀ ਆ ਕੁਛ ਦਿਨ, ਇਹਨੂੰ ਧੁੱਪ ਲਵਾਉਣੀ ਆ, ਇਹਨੇ ਉਹਦੇ 'ਚ ਹੀ ਰੈਡੀ ਹੋ ਜਾਣਾ।
ਹੂੰ। ਠੀਕ ਹੈ।
7 ਦਿਨ ਧੁੱਪ ਲੱਗ ਗਈ ਨਾ ਜੀ, ਉਸ ਤੋਂ ਬਾਅਦ ਜਿਹੜੇ ਵਾਲਾਂ 'ਚ ਵੀ ਇਹ ਲੱਗ ਗਿਆ, ਵਾਲ ਲੰਬੇ ਵੀ ਹੋਣਗੇ, ਵਾਲ ਸੰਘਣੇ ਵੀ ਹੋਣਗੇ, ਵਾਲ ਜਿਨ੍ਹਾਂ ਦੇ ਝੜਦੇ ਨੇ ਉੱਥੇ ਹੀ ਬੰਦ ਹੋ ਜਾਣਗੇ।
ਹੂੰ ਹੂੰ ਹੂੰ
ਔਰ ਉਸ ਤੋਂ ਬਾਅਦ ਜਿਨ੍ਹਾਂ ਦੇ ਵਾਲ ਦੋ ਮੂੰਹੇ ਹੋ ਜਾਂਦੇ ਨੇ ਉਹ ਸਿੱਧੇ ਹੋ ਜਾਣਗੇ।
ਹੂੰ
ਔਰ ਜਿਹੜੇ ਵਾਲ ਲੋਕਾਂ ਨੂੰ ਕਰਾਉਣੇ ਪੈਂਦੇ ਨੇ ਜਾ ਕੇ ਕੰਡੀਸ਼ਨਿੰਗ ਇਹ ਵੋ, ਮੈਂ ਕਹਿੰਦਾ ਰਾਤ ਨੂੰ ਲਾ ਕੇ ਸੌਂ ਜਾਓ ਤੇਲ ਵਾਲਾਂ 'ਚ, ਉਸ ਤੋਂ ਬਾਅਦ ਤੁਸੀਂ ਸਵੇਰੇ ਉੱਠ ਕੇ ਇਹਨੂੰ ਸ਼ੈਂਪੂ ਕਰ ਦਿਓ, ਕਮਾਲ ਦਾ ਰਿਜ਼ਲਟ ਆ।
ਹੂੰ ਹੂੰ
ਔਰ ਸ਼ੈਂਪੂ ਤੁਹਾਨੂੰ ਮੈਂ ਦੱਸਾਂ, ਸਾਡੇ ਕੋਲ ਇੱਕ ਆਉਂਦਾ ਹੇਅਰ ਸੈੱਟ ਪਾਊਡਰ ਤੇ ਸ਼ੈਂਪੂ, ਪਹਿਲੀ ਵਾਰ ਬਣਿਆ ਉਹ ਹੇਅਰ ਸੈੱਟ ਪਾਊਡਰ ਤੇ ਸ਼ੈਂਪੂ।
ਹੂੰ।
ਪਾਊਡਰ ਅੱਡ ਹੁੰਦਾ ਇੰਨੀ ਕੁ ਸ਼ੀਸ਼ੀ 'ਚ, ਸ਼ੈਂਪੂ ਅੱਡ ਹੁੰਦਾ 200 ml ਦਾ ਐਲੋਵੀਰਾ ਦਾ। ਉਹ ਜਿਹੜਾ ਪਾਊਡਰ ਹੈ ਉਹਨੂੰ ਬਾਉਲ 'ਚ ਪਾਉਣਾ ਤੁਸੀਂ, ਡੋਂਗੇ 'ਚ, ਉਹਦੇ ਵਿੱਚੋਂ ਸ਼ੈਂਪੂ ਕੱਢ ਕੇ ਪਾ ਲੈਣਾ ਸਾਡਾ ਸਾਰਾ ਸ਼ੈਂਪੂ ਦੇ ਵਿੱਚ, ਉਹਨੂੰ ਘੋਲ ਲੈਣਾ ਚੰਗੀ ਤਰ੍ਹਾਂ। ਘੋਲ ਕੇ ਚੰਗੀ ਤਰ੍ਹਾਂ ਜਦੋਂ ਘੁਲ ਗਿਆ, ਫਿਰ ਤੁਸੀਂ ਕੀ ਕਰਨਾ, ਉਹਨੂੰ ਦੁਬਾਰਾ ਉਸੇ ਸ਼ੀਸ਼ੀ 'ਚ ਭਰ ਲਓ। ਫਿਰ ਉਹ ਜਿਹੜਾ ਸ਼ੈਂਪੂ ਕੰਮ ਕਰੂਗਾ, ਉਹਦੀ ਤਾਂ ਕੋਈ ਰੀਸ ਹੀ ਨਹੀਂ ਜੀ। ਜਿਨ੍ਹਾਂ ਦੇ ਵਾਲ ਗੰਜੇ ਹੋ ਜਾਂਦੇ ਨੇ ਵਿੱਚੋਂ ਸਿੱਧੇ ਮੇਰੇ ਵਾਂਗੂ, ਜਿਵੇਂ ਹੁਣ ਮੇਰੇ ਹੋਏ ਸੀਗੇ, ਮੈਂ ਬਹੁਤ ਠੀਕ ਕੀਤੇ ਨੇ, ਲੋਕਾਂ ਨੂੰ ਪਤਾ। ਕਈਆਂ ਨੇ ਤਾਂ ਕਮੈਂਟ ਪਾਏ ਸੀ, ਗੋਇਲ ਸਾਹਿਬ ਆਪਦੇ ਸਾਂਭ ਲਓ, ਮੈਂ ਹੁਣ ਦੇਖ ਲਓ ਸਾਂਭ ਲਏ, ਹੈ ਨਾ, ਬਹੁਤ ਫਰਕ ਪੈ ਗਿਆ। ਤੇ ਉਸ ਤੋਂ ਬਾਅਦ ਉਹ ਤੇਲ ਉਹ ਵੀ ਬਹੁਤ ਕੰਮ ਕਰਦਾ ਸ਼ੈਂਪੂ। ਇਹ ਤੇਲ ਨੇ ਜੀ ਅਸਲੀ ਜਿਹੜੀਆਂ ਚੀਜ਼ਾਂ ਨੇ ਜੋ ਆਯੁਰਵੇਦ ਦੇ ਖਜ਼ਾਨੇ 'ਚ ਪਈਆਂ ਨੇ, ਇਹ ਮੈਂ ਦੇਤੀਆਂ ਅੱਜ ਤੁਹਾਨੂੰ। ਜਿਹੜਾ ਵਾਲਾਂ ਦਾ ਤੇਲ ਹੈ, ਹੁਣ ਮੈਂ ਇਹਦਾ ਨਾਮ ਵੀ ਦੱਸ ਦਿੰਦਾ, ਜਿਹੜਾ ਅਸੀਂ ਗੌਰਮੈਂਟ ਤੋਂ ਅਪਰੂਵ ਕਰਾਇਆ, ਸੇਮ ਇਹਦਾ ਨਾਮ ਰੱਖਿਆ ਗਿਆ। ਇਹਦਾ ਨਾਮ ਹੈਗਾ ਜੀ ਆਪਣਾ ਆਦੀਨਾਥ ਹੇਅਰ ਆਇਲ। ਆਦੀਨਾਥ ਭਗਵਾਨ ਸ਼ਿਵ ਸ਼ੰਕਰ ਭੋਲੇਨਾਥ ਦਾ ਨਾਮ ਹੈ ਜੀ, ਅਸੀਂ ਉਹੀ ਨਾਮ ਤੇ ਰੱਖਿਆ ਆਦੀਨਾਥ ਹੇਅਰ ਆਇਲ, ਕਿਉਂਕਿ ਉਹਨਾਂ ਦੀਆਂ ਵੀ ਜਟਾਂ ਹੀ ਨੇ ਬਾਬਿਆਂ ਦੀਆਂ, ਤੇ ਇਸ ਕਰਕੇ ਇਹ ਤੁਹਾਡੀਆਂ ਜਟਾਂ ਨੂੰ ਬਿਲਕੁਲ ਸਹੀ ਰੱਖੂਗਾ। ਆਦੀਨਾਥ ਹੇਅਰ ਆਇਲ ਜਿਹੜਾ ਹੈਗਾ, ਇਹ ਸਾਡੇ ਉਰੇ ਜਿੰਨੇ ਵੀ ਲੋਕ ਨੇ ਪੰਜਾਬ ਦੇ ਵਿੱਚ, ਉਹਨਾਂ ਦੇ ਵਾਲ ਬਿਲਕੁਲ ਹੀ ਉੱਡੇ ਹੁੰਦੇ ਨੇ, ਤੇ ਪਤਾ ਉਦੋਂ ਲੱਗਦਾ ਜਦੋਂ ਉਹ ਮਤਲਬ ਕਿ ਪੱਗ ਲਾਹ ਕੇ ਦਿਖਾਉਂਦੇ ਨੇ, ਵਿੱਚੋਂ ਵਾਲ ਖਤਮ ਹੋ ਜਾਂਦੇ ਨੇ, ਦਾੜ੍ਹੀਆਂ ਦੇ ਵਿੱਚੋਂ ਖਤਮ ਹੋਏ ਪਏ ਨੇ, ਕੀੜਾ ਲੱਗ, ਇਹ ਉਹਨਾਂ ਵਾਸਤੇ ਬਹੁਤ ਵਧੀਆ ਤੇਲ ਹੈ।
ਸਰ, ਜਿੱਦਾਂ ਵਾਲ ਜਿਹੜੇ ਹੁੰਦੇ ਆ, ਇੱਕ ਤਾਂ ਬੱਚਿਆਂ ਦੇ ਹੋ ਜਾਂਦੇ ਚਿੱਟੇ, ਚਲੋ ਉਹ ਤਾਂ ਪ੍ਰੋਬਲਮ ਕਰਕੇ ਹੁੰਦੇ, ਇੱਕ ਏਜ ਦੇ ਨਾਲ ਵਾਲ ਚਿੱਟੇ ਹੋਣ ਲੱਗ ਜਾਂਦੇ ਆ, ਫਿਰ ਅਸੀਂ ਡਾਈ ਕਰਾਉਂਦੇ ਆ, ਹਨਾ। ਪਰ ਜਦੋਂ ਅਸੀਂ ਡਾਈ ਕਰਾਉਂਦੇ ਆ, ਉਹਦੇ ਨਾਲ ਇਹ ਕੀ ਹੁੰਦਾ ਕਿ ਜਿੱਦਾਂ ਜਿੱਦਾਂ ਹੌਲੀ ਹੌਲੀ ਵਾਲ ਚਿੱਟੇ ਹੁੰਦੇ ਆ ਨਾ, ਡਾਈ ਕਰਾਉਣ ਨਾਲ ਕਈ ਵਾਰੀ ਰੂਟਸ ਤੇ ਲੱਗ ਜਾਂਦਾ ਕਿਉਂਕਿ ਉਹਨਾਂ 'ਚ ਕੈਮੀਕਲ ਹੁੰਦੇ ਆ, ਤਾਂ ਫਿਰ ਵਾਲ ਸਾਰੇ ਹੀ ਯਕਦਮ ਚਿੱਟੇ ਹੋ ਜਾਂਦੇ ਆ, ਹਨਾ। ਕੋਈ ਇੱਦਾਂ ਦੀ ਨੈਚੁਰਲ ਡਾਈ ਆਪਣੇ ਕੋਲ ਵੀ ਹੈਗੀ ਆ ਜਿਹਦੇ ਨਾਲ ਅਸੀਂ ਨੈਚੁਰਲ ਤਰੀਕੇ ਨਾਲ ਵਾਲ ਕਾਲੇ ਕਰ ਸਕਦੇ ਹਾਂ?
ਬਣਾਈ ਹੈ ਜਸ਼, ਕਿਉਂਕਿ ਬਹੁਤ ਲੋਕਾਂ ਦੀ ਡਿਮਾਂਡ ਸੀ। ਪਹਿਲਾਂ ਅਸੀਂ ਬਣਾਈ, ਲੋਕਾਂ ਨੂੰ ਸੂਟ ਨਹੀਂ ਕਰੀ, ਫਿਰ ਵਾਪਸ ਕਰਨੀ ਪਈ ਸਾਨੂੰ। ਤੇ ਹੁਣ ਅਸੀਂ ਬਿਲਕੁਲ ਹੀ ਜਿਹੜੀ ਨੈਚੁਰਲ ਸੀ, ਉਹ 'ਚ ਅਸੀਂ ਥੋੜ੍ਹਾ ਜਿਹਾ ਕੈਮੀਕਲ ਯੂਜ਼ ਕਰਿਆ ਸੀ, ਪਰ ਉਹ ਜ਼ਰੂਰੀ ਨਹੀਂ ਹੁੰਦਾ ਕਿ ਕੈਮੀਕਲ ਕੰਮ ਕਰਦੇ ਨੇ, ਉਹਨੇ ਨੁਕਸਾਨ ਕੀਤਾ, ਤਾਂ ਫਿਰ ਅਸੀਂ ਉਹ ਬੰਦ ਹੀ ਕਰ ਲਈ ਸੀ, ਵਿਡਰਾਅ ਕਰ ਲਿਆ ਸੀ ਪ੍ਰੋਡਕਟ ਅਸੀਂ। ਫਿਰ ਹੁਣ ਅਸੀਂ ਦੁਬਾਰਾ ਬਣਾਇਆ, ਇਹ ਪਿਆ, ਤੁਸੀਂ ਦੇਖਿਓ ਜਰਾ, ਛੋਟੀ ਜਿਹੀ ਡੱਬੀ ਹੈ, ਇਹ ਸਭ ਤੋਂ ਛੋਟੀ ਹੇਅਰ ਡਾਈ ਆ ਔਰ ਇਹਨੂੰ ਵਾਲਾਂ 'ਚ ਲਗਾਉਣਾ ਜੀ, ਔਰ ਇਹ ਨੈਚੁਰਲ ਆ, ਦੋ ਕੁ ਵਾਰੀ ਯੂਜ਼ ਹੋ ਜਾਂਦੀ ਹੈ ਇਹ। ਜਿਵੇਂ ਜਿਵੇਂ ਤੁਸੀਂ ਜਿੰਨੇ ਵੀ ਤੁਹਾਡੇ ਵਾਲ ਚਿੱਟੇ ਹੋਣ, ਉਹਨਾਂ ਦੇ ਵਿੱਚ ਇਹਨੂੰ ਲਗਾਓ। ਬਰੱਸ਼ ਹੁੰਦਾ ਇਹਦੇ ਨਾਲ ਛੋਟਾ ਜਿਹਾ, ਬਰੱਸ਼ ਨਾਲ ਹੀ ਲਾਉਣੀ ਹੈ। ਪਹਿਲਾਂ ਉਹਨਾਂ ਨੂੰ ਕੰਡੀਸ਼ਨਿੰਗ ਕਰ ਲਓ, ਆਹ ਵਾਲਾ ਤੇਲ ਮਲੋ ਤੇ ਉਸ ਤੋਂ ਬਾਅਦ ਸ਼ੈਂਪੂ ਨਾਲ ਧੋਵੋ, ਫਿਰ ਇਹ ਲਾਓ। ਇੰਨਾ ਵਧੀਆ ਰਿਜ਼ਲਟ ਆ, ਲੋਕ ਲੈ ਕੇ ਜਾਂਦੇ ਨੇ ਜੀ ਨੈਚੁਰਲ ਹੇਅਰ ਡਾਈ। ਔਰ ਇਹ ਨੈਚੁਰਲ ਹੇਅਰ ਡਾਈ ਦਾ ਮਤਲਬ ਹੈ ਨੈਚੁਰਲ ਹੇਅਰ ਡਾਈ, ਇਹ ਡਾਈ ਵੀ ਕਰਦੀ ਹੈ, ਵਾਲਾਂ ਨੂੰ ਬਚਾਉਂਦੀ ਵੀ ਹੈ, ਟੁੱਟਣ ਭੱਜਣ ਤੋਂ ਬਚਾਉਂਦੀ ਹੈ, ਡੈਂਡਰਫ ਖਤਮ ਕਰ ਦਿੰਦੀ ਹੈ। ਡੈਂਡਰਫ ਤਾਂ ਤੇਲ ਵੀ ਖਤਮ ਕਰ ਦਿੰਦਾ ਜੀ ਬਿਲਕੁਲ, ਜਿਨ੍ਹਾਂ ਨੂੰ ਸਿੱਕਰੀ ਵਾਂਗੂ ਜੰਮ ਜਾਂਦੀ ਹੈ ਡੈਂਡਰਫ, ਉਹਨੂੰ ਵੀ ਖਤਮ ਕਰ ਦਿੰਦਾ ਹੈ। ਔਰ ਇਹ ਚੀਜ਼ਾਂ ਜਿਹੜੀਆਂ ਨੇ, ਡਾਈ ਇਹ ਆਪਣੀ ਕਮਾਲ ਦੀ ਹੈ, ਜਿਹੜੀ ਹੇਅਰ ਡਾਈ ਆ।
ਇਹ ਨੈਚੁਰਲ ਹੈ?
ਬਿਲਕੁਲ ਨੈਚੁਰਲ ਹੇਅਰ ਡਾਈ ਆ। ਔਰ ਜਿਹੜਾ ਵੀ ਇਹਨੂੰ ਯੂਜ਼ ਕਰਦਾ ਇੱਕ ਸ਼ੀਸ਼ੀ ਨੂੰ, ਅਗਲੀ ਵਾਰ ਕਹਿੰਦਾ ਜੀ 10 12 ਦੇ ਦਿਓ, ਵਰਤਣੀ ਤਾਂ ਹੈਗੀ ਹੋਈ ਹੈ, ਲੈ ਕੇ ਜਾਂਦਾ।
ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ ਕੀਤੀ।
ਜੀ, ਤੁਹਾਡਾ ਵੀ ਸ਼ੁਕਰੀਆ।
ਦੇਖਦੇ ਰਹੋ ਸਾਡਾ ਚੈਨਲ, ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।